ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਆਲੂ ਬੈਂਗਣੀ ਦੀ ਸਬਜ਼ੀ ਭਰ ਕੇ ਬਣਾਵਾਂਗੇ। ਇਹ ਸਬਜ਼ੀ ਬਣਾਉਣ ਦਾ ਤਰੀਕਾ ਬਹੁਤ ਹੀ ਸਿੰਪਲ ਹੈ ਅਤੇ ਖਾਣ ਵਿੱਚ ਵੀ ਬਹੁਤ ਹੀ ਸਵਾਦਿਸ਼ਟ ਲੱਗਦੀ ਹੈ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਯਾਦ ਕਰਵਾ ਦਈਏ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਤੇ ਨਾਲ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤਾਈਂ ਪਹੁੰਚ ਸਕਣ। ਅਤੇ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਸਾਨੂੰ ਦੱਸਿਓ ਕਿ ਅਸੀਂ ਅਗਲੀ ਵੀਡੀਓ ਕਿਸ ਰੈਸਿਪੀ ਤੇ ਲੈ ਕੇ ਆਈਏ। ਤਾਂ ਹੁਣ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਦੋਸਤੋ, ਆਪਾਂ ਆਲੂਆਂ ਨੂੰ ਛਿੱਲ ਲੈਣਾ ਹੈ ਅਤੇ ਵੈਂਗਣੀ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ। ਦੋਸਤੋ, ਵੈਂਗਣੀ ਲੰਬੀ ਹੈ, ਇਸ ਲਈ ਅਸੀਂ ਇਸ ਨੂੰ ਪਹਿਲਾਂ ਵਿੱਚੋਂ ਕੱਟਾਂਗੇ ਅਤੇ ਫਿਰ ਇਸ ਦੇ ਚਾਰ ਕੱਟ ਲਗਾ ਦੇਵਾਂਗੇ। ਪਰ ਜੇਕਰ ਬੈਂਗਣੀ ਗੋਲ ਹੈ ਤਾਂ ਉਸ ਨੂੰ ਤੁਸੀਂ ਸੈਂਟਰ ਤੋਂ ਨਹੀਂ ਕੱਟਣਾ, ਉਸ ਤੇ ਚਾਰ ਕੱਟ ਵੈਸੇ ਹੀ ਲਗਾ ਦੇਣੇ ਆ। ਅਤੇ ਨਾਲ ਹੀ ਦੋਸਤੋ, ਆਪਾਂ ਆਲੂਆਂ ਦੇ ਵੀ ਇਸੇ ਤਰ੍ਹਾਂ ਚਾਰ ਪੀਸ ਕਰ ਲਵਾਂਗੇ। ਤੁਸੀਂ ਆਲੂਆਂ ਨੂੰ ਜ਼ਿਆਦਾ ਬਰੀਕ ਨਹੀਂ ਕੱਟਣਾ, ਮੋਟਾ-ਮੋਟਾ ਰਫਲੀ ਕੱਟ ਲੈਣਾ ਹੈ। ਤਾਂ ਹੁਣ ਸਬਜ਼ੀ ਵਿੱਚ ਪਾਉਣ ਲਈ ਆਪਾਂ ਮਸਾਲਾ ਤਿਆਰ ਕਰਨਾ ਹੈ। ਮਸਾਲਾ ਤਿਆਰ ਕਰਨ ਲਈ ਅਸੀਂ ਲਾਲ ਮਿਰਚ, ਧਨੀਆ ਪਾਊਡਰ, ਅਮਚੂਰ ਪਾਊਡਰ, ਗਰਮ ਮਸਾਲਾ, ਨਮਕ ਅਤੇ ਹਲਦੀ ਆਪਦੇ ਸਵਾਦ ਦੇ ਅਨੁਸਾਰ ਲਿਆ ਹੈ। ਦੋਸਤੋ, ਤੁਸੀਂ ਇਸ ਸਾਰੇ ਮਸਾਲੇ ਨੂੰ ਮਿਕਸ ਕਰ ਲੈਣਾ ਹੈ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਕੱਟੀ ਹੋਈ ਵੈਂਗਣੀ ਦੇ ਵਿੱਚ ਭਰ ਦੇਣਾ ਹੈ। ਤੁਸੀਂ ਇਸ ਨੂੰ ਚਮਚ ਜਾਂ ਫਿਰ ਹੱਥਾਂ ਦੀ ਮਦਦ ਨਾਲ ਵੈਂਗਣੀ ਵਿੱਚ ਭਰ ਸਕਦੇ ਹੋ। ਹੱਥਾਂ ਨਾਲ ਇਹ ਜ਼ਿਆਦਾ ਵਧੀਆ ਭਰਿਆ ਜਾਏਗਾ ਅਤੇ ਜੋ ਮਸਾਲਾ ਬਚ ਜਾਵੇਗਾ, ਤੁਸੀਂ ਆਲੂਆਂ ਦੇ ਵਿੱਚ ਮਿਕਸ ਕਰ ਸਕਦੇ ਹੋ। ਦੋਸਤੋ, ਮਸਾਲੇ ਆਪਾਂ ਆਪਦੇ ਸਵਾਦ ਦੇ ਅਨੁਸਾਰ ਹੀ ਪਾਉਣੇ ਹਨ ਅਤੇ ਆਪਾਂ ਤੜਕਾ ਲਗਾਉਂਦੇ ਸਮੇਂ ਵੀ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਤਾਂ ਉਸ ਹਿਸਾਬ ਨਾਲ ਤੁਸੀਂ ਆਲੂ ਬੈਂਗਣੀ ਦੇ ਮਸਾਲੇ ਤਿਆਰ ਕਰਨੇ ਹਨ। ਤਾਂ ਹੁਣ ਆਪਾਂ ਸਬਜ਼ੀ ਨੂੰ ਤੜਕਾ ਲਗਾਵਾਂਗੇ। ਤੜਕਾ ਲਗਾਉਣ ਲਈ ਅਸੀਂ ਪਿਆਜ਼, ਹਰੀਆਂ ਮਿਰਚਾਂ, ਟਮਾਟਰ ਤੇ ਲਸਣ ਨੂੰ ਕੱਟ ਲਿਆ ਹੈ। ਫਿਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰਾਂਗੇ। ਜਦ ਤੇਲ ਗਰਮ ਹੋ ਜਾਵੇਗਾ ਤਾਂ ਆਪਾਂ ਉਸ ਵਿੱਚ ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ ਅਤੇ 1-2 ਸਕਿੰਟ ਬਾਅਦ ਹੀ ਆਪਾਂ ਉਸ ਵਿੱਚ ਪਿਆਜ਼ ਪਾ ਦੇਵਾਂਗੇ। ਦੋਸਤੋ, ਪਿਆਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰਾਂਗੇ। ਹੁਣ 2 ਕੁ ਮਿੰਟ ਬਾਅਦ ਆਪਾਂ ਟਮਾਟਰ ਪਾਵਾਂਗੇ ਅਤੇ ਨਾਲ ਹੀ ਹਰੀਆਂ ਮਿਰਚਾਂ ਵੀ ਪਾ ਦੇਵਾਂਗੇ। ਦੋਸਤੋ, ਹੁਣ ਇਹਨਾਂ ਨੂੰ ਆਪਾਂ ਫਰਾਈ ਕਰਨਾ ਥੋੜ੍ਹੇ ਟਾਈਮ ਲਈ।
ਆਪਾਂ ਕੜਛੀ ਨੂੰ ਚਲਾਉਂਦੇ ਰਵਾਂਗੇ ਤਾਂ ਜੋ ਆਪਣਾ ਮਸਾਲਾ ਥੱਲੇ ਨਾ ਲੱਗੇ। ਜਦੋਂ ਇਹ ਭੁੱਜ ਜਾਵੇ ਤਾਂ ਫਿਰ ਆਪਾਂ ਉਸ ਵਿੱਚ ਲਾਲ ਮਿਰਚ, ਹਲਦੀ, ਥੋੜ੍ਹਾ ਜਿਹਾ ਨਮਕ ਅਤੇ ਗਰਮ ਮਸਾਲਾ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਨਾਲ ਹੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਹੈ ਅਤੇ ਮਸਾਲਿਆਂ ਨੂੰ ਆਪਾਂ ਪਾਣੀ ਵਿੱਚ ਰਿੱਝਣ ਦੇਵਾਂਗੇ। 1 ਮਿੰਟ ਬਾਅਦ ਆਪਾਂ ਇਸ ਵਿੱਚ ਤਿਆਰ ਕੀਤੀ ਹੋਈ ਬੈਂਗਣੀ ਅਤੇ ਆਲੂ ਪਾ ਦੇਣੀ ਹੈ ਅਤੇ ਸਬਜ਼ੀ ਨੂੰ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ।
ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਰੱਖ ਦੇਣਾ ਹੈ ਅਤੇ ਗੈਸ ਨੂੰ ਬਿਲਕੁਲ ਸਿਮ ਤੇ ਕਰ ਦੇਣਾ ਹੈ। ਹੁਣ 5 ਕੁ ਮਿੰਟ ਬਾਅਦ ਆਪਾਂ ਸਬਜ਼ੀ ਨੂੰ ਚੈੱਕ ਕਰਾਂਗੇ ਅਤੇ ਕੜਛੀ ਮਾਰ ਦੇਵਾਂਗੇ। ਇਸ ਨਾਲ ਆਪਣੀ ਸਬਜ਼ੀ ਥੱਲੇ ਨਹੀਂ ਲੱਗੇਗੀ। ਦੋਸਤੋ, ਆਪਣੀ ਸਬਜ਼ੀ ਹਲੇ ਵੀ ਕੱਚੀ ਹੈ, ਤਾਂ ਇਸ ਨੂੰ ਆਪਾਂ ਫਿਰ ਤੋਂ 5 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ।
ਤਾਂ ਦੋਸਤੋ, ਹੁਣ 5 ਮਿੰਟ ਹੋ ਚੁੱਕੇ ਹਨ, ਆਪਾਂ ਸਬਜ਼ੀ ਨੂੰ ਚੈੱਕ ਕਰਾਂਗੇ। ਤਾਂ ਦੋਸਤੋ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ।
ਤੁਸੀਂ ਚਾਹੋ ਤਾਂ ਉੱਪਰ ਦੀ ਹਰਾ ਧਨੀਆ ਵੀ ਪਾ ਸਕਦੇ ਹੋ, ਇਸ ਨਾਲ ਸਬਜ਼ੀ ਦਾ ਸਵਾਦ ਹੋਰ ਵੀ ਜ਼ਿਆਦਾ ਵਧੇਗਾ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਰੈਸਪੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।